ਲਓ ਵੀ ਆਪਾਂ ਅੱਗੇ ਰੋਡ ਤੇ ਆ ਗਏ ਤੇ ਰੋਡ ਤੇ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ ਜੇ ਤੁਸੀਂ ਇਹ ਗੁਰਦੁਆਰਾ ਸਾਹਿਬ ਜਾਣਾ ਤਾਂ ਮੇਨ ਹਾਈਵੇ ਆ ਗਿਆ, ਮੇਨ ਰੋਡ ਆ ਗਿਆ ਧੂਰੀ ਸੰਗਰੂਰ ਵਾਲਾ, ਤੇ ਇੱਥੋਂ ਸਾਹਮਣੇ ਤੁਹਾਨੂੰ ਗੇਟ ਦਿਖ ਜਾਊਗਾ, ਧੰਨ ਧੰਨ ਬਾਬਾ ਅਤਰ ਸਿੰਘ ਜੀ Mastuana sahib. ਠੀਕ ਹੈ ਜੀ, ਸਾਹਮਣੇ ਗੇਟ ਆ ਤਾਂ ਇੱਥੋਂ। ਹਾਂਜੀ, ਚੱਲਦੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਬਾਕੀ ਤੁਸੀਂ ਮੈਪ ਨਾਲ ਵੀ ਆਸਾਨੀ ਨਾਲ ਭਰ ਕੇ ਗੁਰਦੁਆਰਾ ਸਾਹਿਬ ਦਾ ਨਾਮ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਆ। ਤਾਂ ਚੱਲਦੇ ਤੁਹਾਨੂੰ ਦਰ ਦੇ ਦਰਸ਼ਨ ਕਰਾਵਾਂਗੇ, ਵੀਡੀਓ ਨੂੰ ਐਂਡ ਤੱਕ ਬਣੇ ਰਹੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ Gurdwara mastuana sahib Sant baba attar singh ji ਦੇ ਇੱਥੇ ਜਿਹੜਾ ਸਾਲਾਨਾ ਮੇਲਾ ਜੋੜ ਮੇਲਾ ਲੱਗਦਾ ਨਾ, ਤਾਂ ਅੱਜ ਆਪਾਂ ਮੱਥਾ ਟੇਕਣ ਪਹੁੰਚੇ ਤੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਲਓ ਜੀ, ਚੱਲਦੇ ਹਾਂ ਆਪਾਂ ਅੰਦਰ। Sant baba attar singh ji ਦੇ ਸਾਲਾਨਾ ਜੋੜ ਮੇਲੇ 'ਤੇ ਆਪਾਂ ਅੱਜ ਪਹੁੰਚੇ ਹਾਂ ਤੇ Gurdwara mastuana sahib ਸੰਗਰੂਰ, ਤੇ ਚੱਲਦੇ ਹਾਂ ਮੱਥਾ ਟੇਕਦੇ ਹਾਂ। ਲਓ ਜੀ, ਚੱਲਦੇ ਹਾਂ ਆਪਾਂ ਅੰਦਰ ਦਰਬਾਰ ਸਾਹਿਬ ਦੇ ਮੱਥਾ ਟੇਕਦੇ ਹਾਂ ਤੇ ਇੱਧਰ ਸਾਈਡ ਤੇ ਜੋੜਾ ਘਰ ਸਾਹਿਬ ਬਣੇ ਹੋਏ ਨੇ, ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਤੇ ਬਾਕੀ ਅੰਦਰ ਚੱਲਦੇ ਹਾਂ, ਜੋੜੇ ਆਪਾਂ ਜਮ੍ਹਾਂ ਕਰਾਤੇ ਤੇ ਹੁਣ ਆਪਾਂ ਟੇਕਦੇ ਹਾਂ ਮੱਥਾ।
ਦਾ ਦੀਵਾਨ ਲਾਉਣਾ, ਸੇਵਾ ਕਰਨੀ, ਘੋੜਿਆਂ ਦੀ ਸੇਵਾ, ਸੰਗਤ ਦੀ ਸੇਵਾ, ਪ੍ਰਸਾਦੇ ਪਾਣੀ ਦੀ ਸੇਵਾ, ਗੁਰੂ ਪਾਣੀ ਸੰਗਤ ਨਾਲ ਪਤਾ ਹੀ ਨਹੀਂ ਲੱਗਾ ਕਿ ਨਾਲ ਜੋੜ ਲੈ। ਕੈਸਾ ਸੀਨ ਹੋਣਾ ਸਾਧ ਸੰਗਤ। ਦਸਵੇਂ ਪਾਤਸ਼ਾਹ ਮਹਾਰਾਜ ਨੂੰ ਬੇਨਤੀਆਂ ਕਰਦਾ ਪਾਤਸ਼ਾਹ, ਗੱਜ ਵੱਜ ਕੇ ਪੜੋ ਭਾਈ ਸਾਰੀਆਂ ਸੰਗਤਾਂ।
ਲਓ ਜੀ, ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਦੇ ਹਾਂ।
ਪਾਤਸ਼ਾਹ ਨੂੰ ਭਾਈ ਦੀਪ ਸਿੰਘ ਜੀ ਬਚਨਾਂ ਤੋਂ ਖਿਸਕਣ ਜਿਹੜੇ, ਬਚਨਾਂ ਤੋਂ ਖਿਸਕਣ ਜਿਹੜੇ, ਸਰਸਾ ਦੇ ਕਿਨਾਰੇ ਤੇ ਗੁਰਮੁਖ ਪਿਆਰਿਓ ਪਰਿਵਾਰ ਵਿਛੋੜਾ ਪਿਆ। ਜਾਨੋਂ ਪਿਆਰੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ। ਕਲਗੀਧਰ ਪਾਤਸ਼ਾਹ ਮਹਾਰਾਜ ਕਿੱਥੇ ਆਏ? ਮਹਾਰਾਜ ਦਮਦਮੇ ਦੀ ਧਰਤੀ ਤੇ ਆ ਗਏ। ਸੰਗਤ ਕੈਸਾ ਸੀਨ ਹੋਣਾ ਹੈ। ਦਸਵੇਂ ਪਾਤਸ਼ਾਹ ਨੂੰ ਬਾਬਾ ਦੀਪ ਸਿੰਘ ਯਾਦ ਕਰਦੇ ਆ। ਉਧਰ ਮਹਾਰਾਜ ਜਦੋਂ ਦਮਦਮੇ ਦੀ ਧਰਤੀ ਤੇ ਪਹੁੰਚੇ, ਜਦੋਂ ਦਮਦਮੇ
ਤੇ ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਬਾਹਰ ਤੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਤੇ। ਤੇ ਹੁਣ ਆਪਾਂ ਆ ਗਏ ਸਰੋਵਰ ਸਾਹਿਬ ਕੋਲੇ ਤੇ ਬਾਕੀ ਚੱਲਦੇ ਆਂ, ਬਾਕੀ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ ਬਾਹਰ ਸਾਰਾ। ਤੇ ਸਲਾਨਾ ਜੋੜ ਮੇਲਾ ਜੀ Sant baba attar singh ji Mastuana sahib. ਤੇ ਬਾਕੀ ਇੱਧਰ ਤੁਹਾਨੂੰ ਆਪਾਂ ਕਰਾਉਣੇ ਆ ਦਰਸ਼ਨ। ਤੇ ਇੱਥੋਂ ਤੁਸੀਂ ਕੜਾਹ ਪ੍ਰਸਾਦ ਦੀ ਦੇਗ ਕਰਵਾ ਸਕਦੇ ਹੋ। ਤੇ ਇੱਧਰ ਵੀ ਲਾਈਨ ਲੱਗੀ ਹੋਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, Sant baba attar singh ji ਦੀ Mastuana sahib ਦੀ ਅਠਾਨਵਾਂ ਯਾਦਗਾਰ ਸੰਬੰਧ ਵਿੱਚ ਸਲਾਨਾ ਜੋੜ ਮੇਲਾ ਤੀਹ ਇਕੱਤੀ ਜਨਵਰੀ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ। ਤੇ ਆਹ ਇਦਾਂ ਦੇ ਸਾਰੇ ਇਹਦੇ ਪ੍ਰੋਗਰਾਮ ਦੇਖ ਕੇ ਦੱਸੇ ਗਏ ਆ ਕਿ ਤੀਹ ਜਨਵਰੀ, ਇਕੱਤੀ, ਇੱਕ। ਲਓ ਜੀ, ਠੀਕ ਆ ਜੀ। ਤੇ ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਤੇ ਹੁਣ ਆਪਾਂ ਤੁਹਾਨੂੰ ਬਾਹਰ ਕੁਝ ਦੁਕਾਨਾਂ ਦਿਖਾਉਣੇ ਆ। ਤੇ ਲਓ ਵੀ ਇੱਧਰ ਤੁਹਾਨੂੰ ਬਾਹਰ ਐਵੇਂ ਦੀਆਂ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ ਹਨਾ। ਲਓ ਜੀ, ਤੇ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਆਏ, ਤੁਹਾਨੂੰ ਦਰਸ਼ਨ ਕਰਾਤੇ। ਤੇ ਬਾਕੀ ਮੈਂ ਤੁਹਾਨੂੰ ਪੋਸਟਰ ਵੀ ਦਿਖਾਤਾ ਨਾ। ਤੇ ਲਓ ਜੀ, ਹੁਣ ਆਪਾਂ ਅੱਗੇ ਜਾ ਰਹੇ ਹਾਂ।
ਲਓ ਵੀ ਆਪਾਂ ਅੱਗੇ ਰੋਡ ਤੇ ਆ ਗਏ ਤੇ ਰੋਡ ਤੇ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਐਵੇਂ ਜੂਸ ਦੀਆਂ ਰੇਹੜੀਆਂ ਹੋ ਗਈਆਂ ਨਾ, ਗੰਨੇ ਰਸ ਦੀਆਂ, ਬਾਕੀ ਐਵੇਂ ਸਾਰੀਆਂ। ਲਓ ਵੀ ਐਵੇਂ ਤੁਹਾਨੂੰ ਬਹੁਤ ਸਾਰੀਆਂ ਜਿਹੜੀ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਆਹ ਦੇਖੋ। ਲਓ ਵੀ ਤੇ ਆਪਾਂ ਮੱਥਾ ਟੇਕ ਕੇ ਆ ਗਏ ਸੀ ਤੇ ਇੱਧਰ ਤੁਹਾਨੂੰ ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਦੇਖਣ ਨੂੰ ਮਿਲ ਜਾਣਗੀਆਂ। ਤੇ ਲਓ ਵੀ ਦੇਖ ਸਕਦੇ ਹੋ ਨਾ, ਐਵੇਂ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਤੇ ਕਾਫੀ ਤੁਹਾਨੂੰ ਨਾ ਮਿਲ ਜੂ, ਜਿਵੇਂ ਦੇਖ ਸਕਦੇ ਹੋ। ਲਓ ਵੀ ਆਹ ਦੇਖ ਸਕਦੇ ਹੋ ਨਾ, ਇੱਧਰ ਤੁਹਾਨੂੰ ਬੱਚਿਆਂ ਦੀਆਂ ਖੇਡਾਂ ਮਿਲ ਜਾਣਗੀਆਂ ਬਹੁਤ ਸਾਰੀਆਂ, ਜਿਵੇਂ ਆਹ ਦੇਖੋ। ਲਓ ਵੀ ਤੇ ਆਹ ਇੱਧਰ ਕੱਪੜੇ ਹੋ ਗਏ ਜਿਵੇਂ ਹਨਾ। ਲਓ ਵੀ ਤੇ ਕੱਪੜੇ ਦੀਆਂ ਤੁਹਾਨੂੰ ਇੱਥੇ ਆਹ ਦੇਖੋ, ਇਹ ਹੈਗਾ ਸੌ ਰੁਪਏ ਸੇਲ, ਸੌ ਰੁਪਏ ਸੇਲ। ਲਓ ਵੀ ਜਿਵੇਂ ਮਿਲ ਜਾਣਗੀਆਂ। ਬਾਕੀ ਇੱਧਰ ਪਰਸ ਵਗੈਰਾ ਹੋ ਗਏ ਜਿਵੇਂ, ਤੇ ਬਾਕੀ ਜਵੈਲਰੀ ਵਗੈਰਾ ਹੋ ਗਈ ਨਾ, ਸੇਲ ਵੀਹ ਰੁਪਏ ਲੱਗੀ ਹੋਈ ਹੈ ਜਿਵੇਂ, ਜਿਵੇਂ ਐਵੇਂ ਦੀਆਂ ਨਾ ਦੇਖ ਸਕਦੇ ਹੋ, ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ। ਲਓ ਵੀ ਦੇਖ ਸਕਦੇ ਹੋ ਨਾ, ਐਵੇਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਤੇ ਬਾਕੀ ਆਹ ਤੁਹਾਨੂੰ ਇੱਧਰ ਕੱਪੜੇ ਦੀਆਂ ਦੋ ਦੋ ਸੌ ਰੁਪਏ ਸੇਲ। ਲਓ ਵੀ ਆਹ ਤੁਹਾਨੂੰ ਦੋ ਦੋ ਸੌ ਰੁਪਏ ਮਿਲ ਜੂ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ। ਲਓ ਵੀ ਬਾਕੀ ਆ ਐਵੇਂ ਦਾ ਮਿਲ ਜੂ ਸਾਰਾ। ਲਓ ਵੀ ਦੇਖੀ, ਤੇ ਆਹ ਦੇਖੋ ਐਵੇਂ ਨਾ ਸਾਰੇ ਨੂੰ ਕੱਪੜੇ ਮਿਲ ਜਾਣਗੇ ਜਿਵੇਂ। ਲਓ ਵੀ ਦੇਖ ਸਕਦੇ ਹੋ। ਲਓ ਤੇ ਬਾਕੀ ਆ ਇੱਧਰ ਜਿਵੇਂ ਵੀਹ ਰੁਪਏ ਸੇਲ ਹੈ ਨਾ। ਲਓ ਵੀ ਆਹ ਸਾਰੀ ਵੀਹ ਰੁਪਏ ਇੱਧਰ, ਆਹ ਦਸ ਰੁਪਏ, ਵੀਹ ਰੁਪਏ, ਦਸ ਰੁਪਏ ਐਵੇਂ ਸੇਲ ਆ। ਲਓ ਵੀ ਪੰਜਾਹ ਪੰਜਾਹ ਰੁਪਏ ਚੱਕੋ, ਪੰਜਾਹ ਰੁਪਏ, ਪੰਜਾਹ ਰੁਪਏ ਭਾਈ। ਹਾਂ ਵੀ ਪੰਜਾਹ ਰੁਪਏ ਚੱਕ। ਲੈ ਇੱਧਰ ਦੇਖੀਏ ਹੋਰ, ਹੋਰ ਦੇਖਦੇ ਹਾਂ ਇੱਧਰ। ਪੰਜਾਹ ਰੁਪਏ ਉਹ ਲਿਖਿਆ ਹੋਇਆ ਪੰਜਾਹ ਰੁਪਏ। ਲਓ ਵੀ ਭਗਤ ਇੱਧਰ ਹੋਰ ਦੇਖਦੇ ਹਾਂ। ਬਾਕੀ ਬਹੁਤ ਐਵੇਂ ਦੁਕਾਨਾਂ ਦੇ ਮਤਲਬ ਇੱਥੇ ਲੱਗੀ ਹੋਈ ਨੇ ਕੱਪੜੇ ਦੀਆਂ ਐਵੇਂ, ਜਿਵੇਂ ਦੇਖ ਸਕਦੇ ਹੋ ਤੁਸੀਂ ਨਾ, ਪੰਜਾਹ ਰੁਪਈਏ ਦੇ। ਲਓ ਵੀ ਲਓ ਵੀ ਤੁਹਾਨੂੰ ਐਵੇਂ ਦਾ ਨਾ ਬਹੁਤ ਸਾਰਾ ਜਿਹੜਾ ਜਿਵੇਂ ਆ ਮਿਲ ਜੂਗਾ। ਇਹ ਹੈਂਡਮੇਡ ਹੈ ਜੀ, ਹੈਂਡਮੇਡ हाथ से तैयार किया हुआ है, हाथ से। ਓਕੇ ਓਕੇ ਜੀ। ਲਓ ਵੀ ਤੁਹਾਨੂੰ ਹੈਂਡਮੇਡ ਦੀਆਂ ਚੀਜ਼ਾਂ ਮਿਲ ਜਾਣਗੀਆਂ ਐਵੇਂ ਦੀਆਂ। ਬਾਕੀ ਆਹ ਇੱਧਰ ਜਿਵੇਂ ਆਹ ਦੇਖੋ, ਇੱਧਰ ਜਿਵੇਂ ਚੱਕਲੇ ਵੇਲਣੇ ਹੋ ਗਏ ਹਨਾ, ਐਵੇਂ ਦਾ ਸਾਰਾ ਸਮਾਨ ਮਿਲ ਜੂਗਾ। ਲਓ ਵੀ ਆਹ ਦੇਖੋ ਸਾਰਾ, ਤੇ ਆਹ ਸਾਰਾ ਹਾਂ ਤੁਹਾਨੂੰ ਮਿਲ ਜੂਗਾ।
ਤੇ ਦਾਤੀ ਹੋ ਗਈ ਜਿਵੇਂ ਹਨਾ। ਲਓ ਵੀ, ਤੇ ਉਹ ਜਿਵੇਂ ਤਿੰਨ ਸੌ ਰੁਪਏ ਦਾ ਨਾ। ਲਓ ਵੀ, ਲਓ ਵੀ ਬਾਕੀ ਤੁਹਾਨੂੰ ਐਵੇਂ ਬੈਗ ਵਗੈਰਾ ਮਿਲ ਜਾਣਗੇ ਸਾਰੇ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਆ ਜਵੈਲਰੀ ਵਗੈਰਾ ਮਿਲ ਜੂਗੀ, ਜਿਵੇਂ ਸਾਰੀ ਜਵੈਲਰੀ ਪਈ ਆ ਨਾ, ਐਵੇਂ ਤੁਹਾਨੂੰ ਜਵੈਲਰੀ ਮਿਲ ਜੂਗੀ। ਲਓ ਵੀ, ਤੇ ਆਹ ਥੱਲੇ ਵਗੈਰਾ ਹੋ ਗਏ ਐਵੇਂ ਦੇ ਹਨਾ ਸਾਰੇ। ਲਓ ਵੀ, ਬਾਕੀ ਇੱਧਰ ਵੀ ਬੈਗ ਵਗੈਰਾ ਪਏ ਨੇ, ਆ ਪਏ ਨੇ ਜਿਵੇਂ ਹਨਾ। ਲਓ ਵੀ, ਆਹ ਸਾਰਾ ਦੇਖ ਸਕਦੇ ਹੋ ਤੁਸੀਂ ਹਨਾ। ਲਓ ਚੱਲਦੇ ਹਾਂ ਅੱਗੇ। ਲਓ ਵੀ, ਆਹ ਕੱਪੜੇ ਦੀਆਂ ਆਹ ਪਈਆਂ ਨੇ ਇੱਧਰ ਹਨਾ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕੱਪੜੇ ਦੀਆਂ ਹੋ ਗਈਆਂ, ਜਿਵੇਂ ਆਹ ਪਈਆਂ ਨੇ ਇੱਧਰ, ਆਹ ਦੇਖੋ ਜਿਵੇਂ ਸਾਰੀਆਂ ਨਾ ਐਵੇਂ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਇੱਧਰ ਵੀ ਕੱਪੜਾ ਨਾ ਦੇ ਇੱਧਰਲੀ ਸਾਈਡ। ਲਓ ਵੀ, ਤੇ ਬਾਕੀ ਤੁਹਾਨੂੰ ਆਪਾਂ ਪੋਸਟਰ ਦਿਖਾ ਦੇ ਵੀ ਕਦੋਂ ਤੱਕ ਹੈ ਨਾ ਜੋੜ ਮੇਲਾ, ਤੁਸੀਂ ਆ ਸਕਦੇ ਹੋ ਦਰਸ਼ਨ ਕਰਨ। ਤੇ ਆਪਾਂ ਮੱਥਾ ਟੇਕਣ ਆਏ ਸੀ ਤੇ ਮੈਂ ਕਿਹਾ ਵੀ ਚਲੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਈਏ ਨਾ। ਤੇ ਬਾਕੀ ਇੱਧਰ ਇਹ ਤਿਆਰੀਆਂ ਚੱਲੀ ਜਾਂਦੀਆਂ ਨੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਬਾਕੀ ਲੰਗਰ ਵਗੈਰਾ ਵੀ ਲੱਗੇ ਹੋਏ ਨੇ ਰਾਹ 'ਚ, ਆਪਾਂ ਤੁਹਾਨੂੰ ਦਿਖਾਵਾਂਗੇ ਜਾਂਦੇ ਹੋਏ। ਲਓ, ਤੇ ਕਾਫੀ ਇਕੱਠ ਆ, ਮਤਲਬ ਇੱਧਰ ਦੇਖੋ ਕਿੰਨੀ ਗੱਡੀ ਖੜੀ ਆ। ਲਓ ਵੀ, ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਦੇਖੋ ਇੱਧਰ ਸਾਰਾ। ਲਓ ਵੀ, ਆਹ ਦੇਖੋ ਨਾ, ਸੌ ਰੁਪਏ ਸਾਰਾ, ਆਹ ਤੁਹਾਨੂੰ ਸੌ ਰੁਪਏ ਮਿਲ ਜਾਣਾ। ਬਾਕੀ ਆਹ ਬਲੈਣਾ ਵਗੈਰਾ ਇਹ ਇੱਧਰ ਕੱਟ ਰਹੇ ਨੇ ਬਾਈ ਹੁਣੀ, ਠੀਕ ਆ ਜੀ। ਬਾਕੀ ਐਨਕਾਂ ਵਗੈਰਾ ਹੋ ਗਈਆਂ ਜਿਵੇਂ। ਤੇ ਚੱਲਦੇ ਹਾਂ ਅੱਗੇ। ਤੇ ਲਓ ਵੀ, ਬਾਕੀ ਆਹ ਬਰਗਰ ਵਗੈਰਾ। ਲਓ ਵੀ, ਤੇ ਬਾਕੀ ਤੁਹਾਨੂੰ ਪ੍ਰੋਪਰ ਦਿਖਾ ਦੱਸਤਾ ਪੋਸਟਰ ਦੇ ਵਿੱਚ ਨਾ, ਸਾਰਾ ਪੋਸਟਰ ਦਿਖਾਤਾ। ਲਓ ਜੀ, ਬਾਕੀ ਐਵੇਂ ਤੁਹਾਨੂੰ ਦੇਖਣ ਨੂੰ ਮਿਲ ਜੂ। ਲਓ ਜੀ, ਤੇ ਚੱਲਦੇ ਹਾਂ ਹੁਣ ਆਪਾਂ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ Gurdwara mastuana sahib Sant baba attar singh ji ਸਾਲਾਨਾ ਜਿਹੜਾ ਜੋੜ ਮੇਲਾ ਤੇ ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ। ਸੋ ਵੀਡੀਓ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਕੋਈ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।